ਅੱਜ ਆਪਾਂ ਸਿੱਖ ਇਤਿਹਾਸ ਦੇ ਨਾ ਇੱਕ ਬਹੁਤ ਹੀ ਖਾਸ ਪੰਨੇ ਤੇ ਥੋੜੀ ਗੱਲਬਾਤ ਕਰਾਂਗੇ। ਅੱਠਵੇਂ ਗੁਰੂ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ।
ਹਾਂਜੀ।
ਉਹਨਾਂ ਦੇ ਜੀਵਨ ਨੂੰ ਸਮਝਣ ਦੀ ਕੋਸ਼ਿਸ਼। ਸਾਡੇ ਕੋਲ ਕੁਝ ਤੱਥ ਨੇ, ਪਰ ਆਪਾਂ ਥੋੜਾ ਜਿਹਾ ਡੂੰਘਾਈ 'ਚ ਜਾ ਕੇ ਨਾ ਉਹਨਾਂ ਦੇ ਅਸਰ ਨੂੰ ਸਮਝਣਾ ਹੈ।
ਬਿਲਕੁਲ ਬਿਲਕੁਲ। ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਉਹਨਾਂ ਦਾ ਪ੍ਰਕਾਸ਼ 7 ਜੁਲਾਈ 1656 ਕੀਰਤਪੁਰ ਸਾਹਿਬ ਵਿਖੇ ਗੁਰੂ ਹਰਰਾਏ ਸਾਹਿਬ ਜੀ ਤੇ ਮਾਤਾ ਕ੍ਰਿਸ਼ਨਾ ਕੌਰ ਜੀ ਦੇ ਛੋਟੇ ਸੁਪੁੱਤਰ ਸਨ। ਤੇ ਕਹਿੰਦੇ ਨੇ ਬਚਪਨ ਤੋਂ ਹੀ ਨਾ ਇੱਕ ਅਲੱਗ ਜਿਹੀ ਖਿੱਚ ਸੀ ਉਹਨਾਂ 'ਚ, ਰੂਹਾਨੀ।
ਪਰ ਜਿਹੜੀ ਗੱਲ ਸਭ ਤੋਂ ਵੱਧ ਹੈਰਾਨ ਕਰਦੀ ਹੈ, ਉਹ ਤਾਂ ਉਮਰ ਹੈ। ਮਤਲਬ ਸਿਰਫ 5 ਸਾਲ ਦੀ ਉਮਰ।
ਹਾਂਜੀ।
1661 ਵਿੱਚ ਗੁਰਗੱਦੀ ਮਿਲਣੀ, ਗੁਰੂ ਵਾਲੀ ਜ਼ਿੰਮੇਵਾਰੀ। ਇਹ ਸੋਚਣਾ ਵੀ ਕਈ ਵਾਰੀ ਔਖਾ ਲੱਗਦਾ ਹੈ ਕਿ ਇੰਨੀ ਛੋਟੀ ਉਮਰ 'ਚ ਇੰਨਾ ਵੱਡਾ ਭਾਰ ਕਿਵੇਂ?
ਹਾਂ, ਇਹ ਵਾਕਈ ਮਤਲਬ ਆਮ ਨਹੀਂ ਹੈ। ਪਰ ਜਿੰਨਾ ਆਪਾਂ ਇਤਿਹਾਸ 'ਚ ਪੜ੍ਹਦੇ ਹਾਂ, ਪਤਾ ਲੱਗਦਾ ਹੈ ਕਿ ਉਮਰ ਭਾਵੇਂ ਛੋਟੀ ਸੀ, ਪਰ ਉਹਨਾਂ 'ਚ ਨਿਮਰਤਾ ਬਹੁਤ ਸੀ।
ਸਿਆਣਪ।
ਦਇਆ ਭਾਵਨਾ। ਲੋਕ ਕਹਿੰਦੇ ਨੇ ਦਰਸ਼ਨ ਕਰਕੇ ਹੀ ਸ਼ਾਂਤੀ ਮਿਲ ਜਾਂਦੀ ਸੀ। ਅਸਲ 'ਚ ਗੱਲ ਇਹ ਵੀ ਸੀ ਨਾ ਕਿ ਉਹਨਾਂ ਦੇ ਪਿਤਾ ਜੀ ਗੁਰੂ ਹਰਰਾਏ ਸਾਹਿਬ ਜੀ ਨੇ ਉਹਨਾਂ ਦੇ ਵੱਡੇ ਭਰਾ ਰਾਮ ਰਾਏ, ਉਹਨਾਂ ਦੀ ਬਜਾਏ ਇਹਨਾਂ ਨੂੰ ਚੁਣਿਆ ਸੀ।
ਅੱਛਾ, ਉਹ ਕਿਉਂ?
ਉਹ ਰਾਮ ਰਾਏ ਨੇ, ਕੀ ਕਹਿੰਦੇ ਨੇ, ਮੁਗਲ ਦਰਬਾਰ 'ਚ ਬਾਣੀ ਦੀ ਤੁਕ ਬਦਲ ਦਿੱਤੀ ਸੀ ਔਰੰਗਜ਼ੇਬ ਨੂੰ ਖੁਸ਼ ਕਰਨ ਲਈ, ਤੇ ਗੁਰੂ ਸਾਹਿਬ ਇਸ ਗੱਲ ਤੋਂ ਨਾਰਾਜ਼ ਸਨ।
ਓਹੋ, ਅੱਛਾ। ਫਿਰ ਗੱਲ ਹੋਰ ਗਹਿਰੀ ਹੁੰਦੀ ਹੈ। 1664 ਦਾ ਸਾਲ, ਦਿੱਲੀ 'ਚ ਬਹੁਤ ਭਿਆਨਕ ਬਿਮਾਰੀ ਫੈਲੀ ਹੋਈ ਸੀ, ਹੈਜ਼ਾ ਤੇ ਚੇਚਕ।
ਹਾਂਜੀ, ਚੇਚਕ ਵੀ ਕਹਿੰਦੇ ਨੇ।
ਹਾਂ, ਤੇ ਕਹਿੰਦੇ ਨੇ ਔਰੰਗਜ਼ੇਬ ਨੇ ਵੀ ਉਹਨਾਂ ਨੂੰ ਦਿੱਲੀ ਬੁਲਾਇਆ ਸੀ, ਸ਼ਾਇਦ ਉਹ ਰਾਮ ਰਾਏ ਵਾਲੇ ਦਾਅਵੇ ਕਰਕੇ।
ਹਾਂ, ਹੋ ਸਕਦਾ ਹੈ। ਪਰ ਜਦੋਂ ਗੁਰੂ ਸਾਹਿਬ ਉੱਥੇ ਪਹੁੰਚੇ ਦਿੱਲੀ, ਤਾਂ ਉਹਨਾਂ ਦਾ ਧਿਆਨ ਕਿੱਧਰ ਗਿਆ? ਸਿੱਧਾ ਲੋਕਾਂ ਵੱਲ, ਪੀੜਤ ਲੋਕਾਂ ਵੱਲ। ਉਹ ਕੋਈ ਸ਼ਾਹੀ ਮਹਿਮਾਨ ਬਣ ਕੇ ਨਹੀਂ ਗਏ। ਜਾਂਦਿਆਂ ਹੀ ਬਿਮਾਰਾਂ ਦੀ ਸੇਵਾ 'ਚ ਲੱਗੇ, ਆਪਣੀ ਜਾਨ ਦੀ ਵੀ ਪਰਵਾਹ ਨਹੀਂ ਕੀਤੀ। ਦੁਖੀਆਂ ਦਾ ਦਰਦ ਵੰਡਾਇਆ, ਇਲਾਜ ਕੀਤਾ, ਪਾਣੀ ਭੋਜਨ ਦਾ ਪ੍ਰਬੰਧ ਕੀਤਾ।
ਤੇ ਇੱਥੇ ਫਿਰ ਉਹ ਘਟਨਾ ਆਉਂਦੀ ਹੈ ਜਿਸ ਦਾ ਜ਼ਿਕਰ ਬਹੁਤ ਹੁੰਦਾ ਹੈ, ਛੱਜੂ ਛੀਵਰ ਵਾਲੀ।
ਹਾਂਜੀ।
ਗਹਿਰਾ ਮਤਲਬ ਹੈ।
ਦੇਖੋ, ਇਹ ਬਹੁਤ ਜ਼ਰੂਰੀ ਨੁਕਤਾ ਹੈ। ਸਿਰਫ ਚਮਤਕਾਰ ਕਹਿ ਦੇਣਾ ਨਾ, ਉਹ ਗੱਲ ਦੀ ਗਹਿਰਾਈ ਘਟਾ ਦਿੰਦਾ ਹੈ। ਹੋਇਆ ਇੰਜ ਕਿ ਇੱਕ ਪੰਡਿਤ ਸੀ, ਉਹਨੇ ਉਹਨਾਂ ਦੀ ਉਮਰ ਦੇਖ ਕੇ ਸ਼ੱਕ ਕੀਤਾ ਕਿ ਇਹ ਬਾਲਕ ਕਿਵੇਂ ਗੁਰੂ ਹੋ ਸਕਦਾ ਹੈ। ਪਰਖਣਾ ਚਾਹਿਆ।
ਅੱਛਾ।
ਤਾਂ ਗੁਰੂ ਸਾਹਿਬ ਨੇ ਕੀ ਕੀਤਾ? ਸਭ ਤੋਂ ਨਿਮਾਣਾ ਬੰਦਾ, ਅਨਪੜ੍ਹ, ਛੱਜੂ ਛੀਵਰ, ਉਹਦੇ ਸਿਰ ਤੇ ਆਪਣੀ ਛੜੀ ਰੱਖੀ ਤੇ ਕਿਹਾ, ਗੀਤਾ ਦੇ ਸ਼ਲੋਕਾਂ ਦੇ ਅਰਥ ਕਰ, ਤੇ ਉਹਨੇ ਕਰ ਦਿੱਤੇ। ਇਹ ਮਤਲਬ ਕੀ ਦਿਖਾਉਂਦਾ ਹੈ? ਕਿ ਜਿਹੜਾ ਬ੍ਰਹਮ ਗਿਆਨ ਹੈ, ਉਹ ਕਿਸੇ ਖਾਸ ਬੰਦੇ, ਜਾਤ ਜਾਂ ਪੜ੍ਹਾਈ ਦਾ ਮੁਹਤਾਜ ਨਹੀਂ ਹੈ। ਉਹ ਗੁਰੂ ਦੀ ਕਿਰਪਾ ਨਾਲ ਕਿਸੇ 'ਚ ਵੀ ਆ ਸਕਦਾ ਹੈ। ਇਹ ਹਉਮੈ ਤੇ ਇੱਕ ਤਰ੍ਹਾਂ ਦੀ ਸੱਟ ਸੀ, ਗਿਆਨ ਦੀ ਜਿੱਤ ਸੀ।
ਵਾਹ, ਕਿੰਨੀ ਡੂੰਘੀ ਗੱਲ ਹੈ ਸੱਚੀ।
ਪਰ ਫਿਰ ਅਫਸੋਸ ਦੀ ਗੱਲ ਕਿ ਦੂਜਿਆਂ ਦੀ ਸੇਵਾ ਕਰਦੇ, ਦੁੱਖ ਹਰਦੇ ਉਹ ਆਪ ਬਿਮਾਰ ਹੋ ਗਏ।
ਹਾਂਜੀ, ਤੇ ਇਹੀ ਤਾਂ ਸੇਵਾ ਦੀ ਸਭ ਤੋਂ ਉੱਚੀ ਮਿਸਾਲ ਹੈ। ਆਪਣੀ ਪਰਵਾਹ ਨਹੀਂ ਕੀਤੀ। 30 ਮਾਰਚ 1664 ਨੂੰ ਅਜੇ 8 ਸਾਲ ਦੇ ਵੀ ਪੂਰੇ ਨਹੀਂ ਹੋਏ ਸਨ ਸ਼ਾਇਦ, ਉਦੋਂ ਦਿੱਲੀ 'ਚ ਜੋਤੀ ਜੋਤ ਸਮਾ ਗਏ।
ਇੰਨੀ ਛੋਟੀ ਉਮਰ 'ਚ?
ਹਾਂ, ਪਰ ਜਾਣ ਤੋਂ ਪਹਿਲਾਂ ਜਦੋਂ ਸੰਗਤ ਨੇ ਪੁੱਛਿਆ ਕਿ ਅਗਲਾ ਗੁਰੂ ਕੌਣ, ਤਾਂ ਉਹਨਾਂ ਨੇ ਸਾਫ਼ ਕਿਹਾ, ਬਾਬਾ ਬਕਾਲੇ।
ਬਾਬਾ ਬਕਾਲੇ।
ਹਾਂਜੀ, ਇਹ ਸਿਰਫ ਇਸ਼ਾਰਾ ਨਹੀਂ ਸੀ। ਉਸ ਵੇਲੇ ਕਈ ਲੋਕ ਝੂਠੇ ਦਾਅਵੇ ਕਰ ਰਹੇ ਸੀ ਗੁਰਗੱਦੀ ਦੇ। ਤੇ ਇਸ ਬਚਨ ਨੇ ਸਾਰਾ ਭੰਬਲ ਭੂਸਾ ਦੂਰ ਕਰ ਦਿੱਤਾ ਤੇ ਗੁਰੂ ਤੇਗ ਬਹਾਦਰ ਜੀ ਨੂੰ ਲੱਭਣ 'ਚ ਮਦਦ ਕੀਤੀ।
ਤੇ ਅੱਜ ਵੀ ਦਿੱਲੀ 'ਚ ਉਸੇ ਥਾਂ ਤੇ ਜਿੱਥੇ ਗੁਰੂ ਸਾਹਿਬ ਠਹਿਰੇ ਸੀ, ਜਿੱਥੇ ਸੇਵਾ ਕੀਤੀ ਸੀ।
ਗੁਰਦੁਆਰਾ ਬੰਗਲਾ ਸਾਹਿਬ।
ਹਾਂਜੀ, ਗੁਰਦੁਆਰਾ ਬੰਗਲਾ ਸਾਹਿਬ। ਲੱਖਾਂ ਲੋਕ ਉੱਥੇ ਜਾਂਦੇ ਨੇ ਸ਼ਰਧਾ ਨਾਲ, ਸੇਵਾ ਲਈ।
ਬਿਲਕੁਲ।
ਤਾਂ ਫਿਰ ਇਸ ਸਾਰੇ ਜੀਵਨ ਤੋਂ, ਇਸ ਛੋਟੇ ਪਰ ਇੰਨੇ ਪ੍ਰਭਾਵਸ਼ਾਲੀ ਜੀਵਨ ਤੋਂ ਸਾਨੂੰ ਮੁੱਖ ਸਿੱਖਿਆ ਕੀ ਮਿਲਦੀ ਹੈ?
ਦੇਖੋ, ਸਿੱਖਿਆਵਾਂ ਬਹੁਤ ਸਾਫ਼ ਨੇ। ਪਹਿਲੀ ਗੱਲ, ਨਿਮਰਤਾ, ਸੇਵਾ ਭਾਵਨਾ, ਇਹ ਸਭ ਤੋਂ ਉੱਤੇ ਨੇ। ਦੂਜਾ, ਦੁਖੀ ਲੋਕਾਂ ਲਈ, ਲੋੜਮੰਦਾਂ ਲਈ ਦਇਆ, ਹਮਦਰਦੀ, ਇਹ ਸਾਡਾ ਫਰਜ਼ ਹੈ।
ਤੇ ਤੀਜੀ, ਸ਼ਾਇਦ ਸਭ ਤੋਂ ਵੱਡੀ ਗੱਲ, ਕਿ ਜੇ ਤੁਹਾਡੇ ਅੰਦਰ ਸੱਚੀ ਲਗਨ ਹੈ, ਜ਼ਿੰਮੇਵਾਰੀ ਦਾ ਅਹਿਸਾਸ ਹੈ, ਰੂਹਾਨੀ ਉਚਾਈ ਹੈ, ਤਾਂ ਉਮਰ ਕੋਈ ਰੁਕਾਵਟ ਨਹੀਂ ਬਣਦੀ।
ਬਿਲਕੁਲ। guruharkrishansahibji ਦਾ ਜੀਵਨ ਇਸ ਦਾ ਜਿਉਂਦਾ ਜਾਗਦਾ ਸਬੂਤ ਹੈ।
ਸੱਚੀ ਗੱਲ। ਭਾਵੇਂ ਸਾਲਾਂ 'ਚ ਜੀਵਨ ਛੋਟਾ ਸੀ, ਪਰ ਉਹਨਾਂ ਦਾ ਪ੍ਰਭਾਵ, ਉਹਨਾਂ ਦੀ ਪ੍ਰੇਰਨਾ, ਉਹ ਬਹੁਤ ਵੱਡੀ ਹੈ। ਸੇਵਾ ਤੇ ਦਇਆ ਦੀ ਇੱਕ ਐਸੀ ਮਿਸਾਲ ਜੋ ਕਦੇ ਭੁੱਲੀ ਨਹੀਂ ਜਾ ਸਕਦੀ।
ਹਾਂਜੀ, ਤੇ ਅਖੀਰ 'ਚ ਨਾ ਇੱਕ ਸਵਾਲ ਛੱਡ ਜਾਈਏ ਸੋਚਣ ਲਈ।
ਹਾਂ, ਜ਼ਰੂਰ।
ਕਿ ਇੱਕ ਬਾਲਕ ਗੁਰੂ ਜਿਨ੍ਹਾਂ ਦਾ ਸਾਰਾ ਜੀਵਨ ਸੇਵਾ ਤੇ ਜ਼ਿੰਮੇਵਾਰੀ ਨੂੰ ਸਮਰਪਿਤ ਸੀ, ਉਹਨਾਂ ਦਾ ਜੀਵਨ ਸਾਡੀਆਂ ਆਪਣੀਆਂ ਸੋਚਾਂ ਨੂੰ, ਸਾਡੀਆਂ ਧਾਰਨਾਵਾਂ ਨੂੰ ਕਿਵੇਂ ਚੁਣੌਤੀ ਦਿੰਦਾ ਹੈ? ਮਤਲਬ ਅਗਵਾਈ, ਯੋਗਤਾ, ਪ੍ਰਭਾਵ, ਇਹਨਾਂ ਬਾਰੇ ਅਸੀਂ ਆਮ ਤੌਰ ਤੇ ਕੀ ਸੋਚਦੇ ਹਾਂ ਤੇ ਗੁਰੂ ਸਾਹਿਬ ਦਾ ਜੀਵਨ ਸਾਨੂੰ ਕੀ ਦਿਖਾਉਂਦਾ?